Three, two, one.
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਬਹੁਤ ਸੀਰੀਅਸ ਟੌਪਿਕ, ਕਿਰਪਾ ਕਰਕੇ ਅੱਜ ਦੀ ਵੀਡੀਓ ਔਰਤਾਂ ਨਾ ਦੇਖਣ। ਅੱਜ ਦੀ ਵੀਡੀਓ ਸਿਰਫ ਮਰਦਾਂ ਲਈ ਹੈ। ਅੱਜ ਦੀ ਵੀਡੀਓ ਸਿਰਫ ਮਰਦਾਂ ਲਈ ਹੈ, ਔਰਤਾਂ ਅੱਜ ਦੀ ਵੀਡੀਓ ਨਾ ਦੇਖਣ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। This is Doctor Gursher Singh Saran. ਅੱਜ ਆਪਾਂ ਗੱਲ ਕਰਾਂਗੇ ਮਰਦਾਨਾ ਕਮਜ਼ੋਰੀ। ਜ਼ਿਆਦਾਤਰ ਦੇਖਿਆ ਗਿਆ ਹੈ, ਸਾਡੇ ਕੋਲ ਪੇਸ਼ੈਂਟਸ ਵੀ ਆਉਂਦੇ ਨੇ ਜਿਨ੍ਹਾਂ ਦੀ ਉਮਰ ਪੈਂਤੀ ਸਾਲ ਤੋਂ ਸ਼ੁਰੂ ਹੋ ਕੇ ਕਹਿ ਲਓ ਬਈ ਚਾਲੀ, ਪੰਤਾਲੀ, ਪੰਜਾਹ ਤੱਕ ਹੁੰਦੀ ਹੈ, ਉਹਨਾਂ ਨੂੰ ਇਹ ਕਮਜ਼ੋਰੀ ਆਉਣ ਲੱਗ ਗਈ। ਪੁਰਾਣੇ ਸਮੇਂ ਸੀ ਜਿਸ ਦੇ ਵਿੱਚ ਆਪਾਂ ਸੋਹਣੀਆਂ ਖੁਰਾਕਾਂ ਖਾਂਦੇ ਸੀ, ਇਦਾਂ ਦੀ ਕਮਜ਼ੋਰੀ ਨਹੀਂ ਆਉਂਦੀ ਸੀ। ਸੋ ਤੁਸੀਂ ਦਵਾਈਆਂ ਖਾ ਕੇ ਅੱਕ ਚੁੱਕੇ ਹੋ, ਤੁਸੀਂ ਹੋਰ ਕੋਈ ਦੇਸੀ ਤਰੀਕੇ ਅਪਣਾ ਕੇ ਅੱਕ ਚੁੱਕੇ ਹੋ, ਤਾਂ ਅੱਜ ਵਾਲੀਆਂ ਸਾਡੀਆਂ ਕਸਰਤਾਂ ਵੀ ਕਰਕੇ ਦੇਖ ਲਓ, ਕੀ ਪਤਾ ਪਰਮਾਤਮਾ ਤੁਹਾਨੂੰ ਫਾਇਦਾ ਕਰ ਦੇਵੇ। ਇਹ ਚੀਜ਼ਾਂ ਜ਼ਿਆਦਾਤਰ ਮੈਂਟਲ ਹੈਲਥ ਦੇ ਨਾਲ ਜੁੜੀਆਂ ਹੁੰਦੀਆਂ ਨੇ, ਦਿਮਾਗੀ ਹਾਲਾਤ ਦੇ ਨਾਲ। ਜਿਵੇਂ ਆਪਾਂ ਸੋਚਦੇ ਹਾਂ ਉਵੇਂ ਹੀ ਹੁੰਦਾ। ਸਭ ਤੋਂ ਪਹਿਲਾਂ ਆਪਣੀ ਮੈਂਟਲੀ ਹੈਲਥ ਦੂਰ ਕਰੋ। ਕਦੇ ਵੀ ਕਿਸੇ ਨੂੰ ਕਮਜ਼ੋਰੀ ਨਹੀਂ ਆ ਸਕਦੀ। ਇੱਕ ਮੈਂਟਲੀ ਆਪਾਂ ਨੂੰ ਕਮਜ਼ੋਰੀ ਨੱਬੇ ਪਰਸੈਂਟ ਆਉਂਦੀ ਹੈ, ਦਸ ਪਰਸੈਂਟ ਜੇ ਕੋਈ ਮਸਲ ਕਮਜ਼ੋਰ ਹੁੰਦੇ ਵੀ ਹੈ ਉਹ ਅਲੱਗ ਗੱਲ ਹੈ, ਪਰ ਪਹਿਲਾਂ ਤੁਸੀਂ ਮੈਂਟਲੀ ਸਟਰੋਂਗ ਹੋਵੋ। ਤੁਸੀਂ ਅਗਰ ਮੈਂਟਲੀ ਸਟਰੋਂਗ ਹੋ ਤਾਂ ਹੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆ ਸਕਦੀ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਇਦਾਂ ਲੱਗ ਰਿਹਾ ਵੀ ਹਾਂ ਮੈਂ ਬਿਲਕੁਲ ਨਿਊਟਰਲ ਨਹੀਂ ਹੈਗਾ, ਮੈਨੂੰ ਬਿਲਕੁਲ ਆਮ ਨਹੀਂ ਲੱਗ ਰਿਹਾ, ਤਾਂ ਬਿਲਕੁਲ ਨਾ ਘਬਰਾਓ। ਹਰ ਇਨਸਾਨ ਇਦਾਂ ਹੀ ਹੁੰਦਾ ਹੈ, ਕਿਉਂਕਿ ਆਪਾਂ ਇਹ ਗੱਲਾਂ ਕਿਸੇ ਨਾਲ ਸਾਂਝੀਆਂ ਨਹੀਂ ਕਰਦੇ ਔਰ ਕਈ ਵਾਰੀ ਆਪਾਂ ਇਸ ਦੇ ਪਿੱਛੇ ਲੱਗ ਕੇ ਬਹੁਤ ਜ਼ਿਆਦਾ ਪੈਸੇ ਖਰਾਬ ਕਰ ਦਿੰਦੇ ਹਾਂ ਔਰ ਫਿਰ ਬਾਅਦ ਦੇ ਵਿੱਚ ਪਛਤਾਉਂਦੇ ਹਾਂ, ਕਿਉਂਕਿ ਪਰਮਾਤਮਾ ਨੇ ਹਰ ਇੱਕ ਨੂੰ ਇੱਕੋ ਜਿਹਾ ਸਰੀਰ ਬਣਾਇਆ ਹੈ। ਕਈ ਵਾਰ ਸਾਡੇ ਕੋਲ ਸੱਠ ਸੱਠ ਸਾਲ ਦੇ ਪੇਸ਼ੈਂਟ ਆਉਂਦੇ ਆ, ਉਹਨਾਂ ਦੀਆਂ ਅਸੀਂ ਮਾਸਪੇਸ਼ੀਆਂ ਦੇਖਦੇ ਹਾਂ, ਪੱਟਾਂ ਦੀਆਂ ਮਾਸਪੇਸ਼ੀਆਂ ਦੇਖਦੇ ਹਾਂ, ਜਾਂ ਕਹਿ ਲਓ ਵੀ ਲੱਕ ਦੀਆਂ ਮਾਸਪੇਸ਼ੀਆਂ ਦੇਖਦੇ ਹਾਂ, ਬਾਹਾਂ ਦੀਆਂ ਮਾਸਪੇਸ਼ੀਆਂ ਦੇਖਦੇ ਹਾਂ, ਬਹੁਤ ਸਟਰੋਂਗ ਹੁੰਦੇ ਆ, ਕਿਉਂਕਿ ਉਹਨਾਂ ਨੇ ਹੱਥੀਂ ਕੰਮ ਕੀਤਾ ਹੁੰਦਾ ਔਰ ਸੋਹਣੀਆਂ ਖੁਰਾਕਾਂ ਖਾਧੀਆਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਆਪਣੀ ਡਾਈਟ ਦਾ ਵੀ ਧਿਆਨ ਰੱਖੋ। ਤੁਹਾਨੂੰ ਸਪੈਸ਼ਲ ਚਾਰ ਚੀਜ਼ਾਂ ਦੱਸਾਂਗੇ ਜਿਹੜੀਆਂ ਤੁਸੀਂ ਅੱਜ ਹੀ ਖਾਣੀਆਂ ਸ਼ੁਰੂ ਕਰਨੀਆਂ ਨੇ, ਔਰ ਤੁਹਾਨੂੰ ਅੱਜ ਆਪਾਂ ਪੰਜ ਕਸਰਤਾਂ ਵੀ ਦੱਸਾਂਗੇ। ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰ ਦੋਗੇ, ਬਹੁਤ ਜਲਦੀ ਤੁਹਾਡੀ ਮਰਦਾਨਾ ਕਮਜ਼ੋਰੀ ਦੂਰ ਹੋਣ ਵਾਲੀ ਹੈ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ ਮਰਦਾਨਾ ਕਮਜ਼ੋਰੀ ਰਿਗਾਰਡਿੰਗ, ਤੁਸੀਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ, ਅਸੀਂ ਤੁਹਾਡਾ ਜਵਾਬ ਦੇਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੈਂ ਹਾਂ Dr.Gursher Singh Saran. ਪਿਛਲੇ ਅਸੀਂ ਗਿਆਰਾਂ ਸਾਲ ਤੋਂ ਮੁੱਲਾਪੁਰ, ਦਾਣਾ ਮੰਡੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਬੇਬਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ Dr.Gursher Vlogs YouTube channel ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਹੀ ਸੀਰੀਅਸ ਟੌਪਿਕ ਹੈ। ਪਹਿਲਾਂ ਤਾਂ ਤੁਸੀਂ ਬਿਲਕੁਲ ਨਾ ਸ਼ਰਮਾਇਆ ਕਰੋ, ਇਦਾਂ ਦਾ ਹਰ ਇਨਸਾਨ ਨਾਲ ਹੋ ਜਾਂਦਾ। ਮੈਂਟਲੀ ਤੌਰ ਤੇ, ਦਿਮਾਗੀ ਤੌਰ ਤੇ ਆਪਣੇ ਦਿਮਾਗ ਨੂੰ ਤੁਸੀਂ ਬਹੁਤ ਤਕੜੇ ਕਰਕੇ ਰੱਖਣਾ। ਸੋ ਹੁਣ ਕਸਰਤਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਆ, ਉਹ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ। ਜਦੋਂ ਵੀ ਤੁਸੀਂ ਪਿਸ਼ਾਬ ਕਰਨਾ, ਉਦੋਂ ਤੁਸੀਂ ਉਸ ਨੂੰ ਹੋਲਡ ਕਰਨਾ ਸ਼ੁਰੂ ਕਰਨਾ। ਤੁਸੀਂ ਦੇਖਿਆ ਹੋਣਾ ਕਦੇ-ਕਦੇ ਜਦੋਂ ਆਪਾਂ ਗੈਸ ਪਾਸ ਕਰਦੇ ਹਾਂ, ਆਪਣੀਆਂ ਜਿਹੜੀਆਂ ਮਾਸਪੇਸ਼ੀਆਂ ਨੇ ਉਹ ਪੈਲਵਿਕ ਫਲੋਰ ਮਾਸਪੇਸ਼ੀਆਂ ਹੁੰਦੀਆਂ ਨੇ ਆਪਣੇ ਪੈਲਵਿਸ ਦੇ ਅਰਾਊਂਡ, ਜਿਹੜੀਆਂ ਆਪਣੀ ਪਿਸ਼ਾਬ ਕਰਨ ਵੇਲੇ ਔਰ ਜਦੋਂ ਆਪਾਂ ਸਵੇਰੇ ਆਪਦਾ ਪੋਟੀ ਕਰਦੇ ਹਾਂ, ਉਹ ਵਾਲੀਆਂ ਮਾਸਪੇਸ਼ੀਆਂ ਵੀ ਉਦੋਂ ਵਰਤੋਂ ਚ ਆਉਂਦੀਆਂ ਨੇ। ਆਪਾਂ ਉਹਨਾਂ ਨੂੰ ਕਿਵੇਂ ਹੋਲਡ ਕਰ ਸਕਦੇ ਹਾਂ? ਇਹ ਤਾਂ ਹੈ ਨਹੀਂ ਵੀ ਉਹਨਾਂ ਨਾਲ ਕੋਈ ਆਪਾਂ ਭਾਰ ਚੱਕ ਲਾਂਗੇ ਕਿਸੇ ਤਰੀਕੇ ਦਾ, ਨਹੀਂ ਚੱਕ ਸਕਦੇ, ਨਾ ਡੰਬਲ ਚੱਕ ਸਕਦੇ ਹਾਂ, ਕਿਉਂਕਿ ਆਪਾਂ ਮੰਨ ਲਓ ਡੰਬਲ ਤਾਂ ਆਪਾਂ ਬਾਂਹ ਨਾਲ ਚੱਕ ਸਕਦੇ ਹਾਂ, ਉਹ ਵਾਲੀਆਂ ਮਾਸਪੇਸ਼ੀਆਂ ਆਪਣੇ ਦਿਮਾਗ ਨਾਲ ਆਪਾਂ ਐਕਟੀਵੇਟ ਕਰਨੀਆਂ ਨੇ। ਜਦੋਂ ਵੀ ਤੁਹਾਨੂੰ ਪਿਸ਼ਾਬ ਆਊਗਾ, ਤੁਸੀਂ ਦੇਖਿਆ ਹੋਣਾ ਕਿਤੇ ਪਿਸ਼ਾਬ ਆਪਾਂ ਰੋਕ ਲੈਂਦੇ ਹਾਂ ਤਾਂ ਉਦੋਂ ਉਹ ਮਾਸਪੇਸ਼ੀ ਕੰਮ ਕਰਦੀ ਹੈ, ਜਾਂ ਫਿਰ ਆਪਾਂ ਕਿਤੇ ਲੰਬਾ ਸਾਹ ਲੈਂਦੇ ਹਾਂ ਉਦੋਂ ਉਹ ਮਾਸਪੇਸ਼ੀ ਕੰਮ ਕਰਦੀ ਹੈ, ਜਾਂ ਫਿਰ ਜਦੋਂ ਆਪਾਂ ਸਵੇਰੇ ਆਪਦਾ ਢਿੱਡ ਖਾਲੀ ਕਰਦੇ ਹਾਂ, ਪੋਟੀ ਕਰਦੇ ਹਾਂ, ਉਦੋਂ ਉਹ ਮਾਸਪੇਸ਼ੀਆਂ ਕੰਮ ਕਰਦੀਆਂ ਨੇ। ਤੁਸੀਂ ਕੋਸ਼ਿਸ਼ ਕਰਨੀ ਹੈ ਜਦੋਂ ਪਿਸ਼ਾਬ ਕਰਨਾ, ਜਦੋਂ ਤੁਸੀਂ ਪਿਸ਼ਾਬ ਕਰਨਾ ਸ਼ੁਰੂ ਕੀਤਾ ਔਰ ਜਦੋਂ ਤੁਸੀਂ ਪਿਸ਼ਾਬ ਖਤਮ ਕਰਦੇ ਹੋ, ਜਿਹੜਾ ਮਿਡ ਸਟਰੀਮ ਹੈ, ਸੈਂਟਰ ਵਾਲਾ ਪਾਰਟ ਹੈ, ਜਦੋਂ ਪਿਸ਼ਾਬ ਅੱਧ ਜਿਹੇ ਚ ਆ ਜਾਂਦਾ, ਉਸ ਨੂੰ ਤੁਸੀਂ ਪੰਜ ਸੈਕਿੰਡ ਲਈ ਰੋਕੋ। ਇੱਕ, ਦੋ, ਤਿੰਨ, ਚਾਰ, ਪੰਜ, then relax. ਪੰਜ ਸੈਕਿੰਡ ਬਹੁਤ ਜ਼ਿਆਦਾ ਹੁੰਦੇ ਆ, ਤਿੰਨ ਸੈਕਿੰਡ ਹੀ ਰੋਕਣਾ ਸ਼ੁਰੂ ਕਰੋ, ਫਿਰ ਪਿਸ਼ਾਬ ਕਰ ਦਿਓ। ਜਿੰਨੀ ਵਾਰੀ ਵੀ ਦਿਨ ਦੇ ਵਿੱਚ ਪਿਸ਼ਾਬ ਆਵੇ, ਇਹ ਤੁਸੀਂ ਕਸਰਤ ਕਰਨੀ ਕਰਨੀ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਗੱਲ, ਜਦੋਂ ਵੀ ਤੁਸੀਂ ਕਿਤੇ ਗੈਸ ਪਾਸ ਕਰਦੇ ਹੋ, ਆਪਾਂ ਕਈ ਵਾਰੀ ਇਹ ਹੁੰਦਾ ਵੀ ਕੋਈ ਮਜ਼ਾਕ ਨਾ ਉੱਡ ਜੇ ਜਾਂ ਕਿਸੇ ਨੂੰ ਕੋਈ ਬੈਡ ਸਮੈਲ ਨਾ ਆ ਜਾਵੇ, ਇਦਾਂ ਦਾ ਕੁਝ ਨਹੀਂ ਹੁੰਦਾ। ਜਦੋਂ ਵੀ ਤੁਸੀਂ ਗੈਸ ਪਾਸ ਕੀਤੀ, ਤੁਸੀਂ ਅੱਖਾਂ ਬੰਦ ਕਰਕੇ ਉਹ ਰੋਕਣ ਦੀ ਕੋਸ਼ਿਸ਼ ਕਰੋ, ਫਿਰ ਗੈਸ ਪਾਸ ਕਰੋ। ਉਸ ਨਾਲ ਕੀ ਹੈ, ਜਿਹੜੀਆਂ ਮਾਸਪੇਸ਼ੀਆਂ ਨੇ ਹਰਕਤ ਦੇ ਵਿੱਚ ਆਉਂਦੀਆਂ ਨੇ। ਸੋ ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ ਉਹ ਬਟਰਫਲਾਈ ਕਰਨੀ ਆ। ਇੱਥੋਂ ਪੈਰ ਫੜ ਲੈਣੇ ਆ ਔਰ ਦੋਨੋਂ ਆਪਾਂ ਅੰਦਰ ਬਾਹਰ ਕਰਾਂਗੇ ਇਦਾਂ ਪੰਜਾਹ ਵਾਰੀ ਘੱਟੋ ਘੱਟ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ।
ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, then relax. ਇੱਕ ਸੈੱਟ ਲਾਇਆ, ਦੋ ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ। ਪਹਿਲੀ ਕਸਰਤ ਹੋ ਗਈ, ਇਹ ਹੋ ਗਈ ਦੂਜੀ ਕਸਰਤ ਹੋ ਗਈ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਤੁਸੀਂ ਸਿੱਧੇ ਪੈ ਜਾਓਗੇ। ਹੁਣ ਕਰਨੀ ਆ ਆਪਾਂ ਬ੍ਰਿਜਿੰਗ ਕਰਨੀ ਹੈ। ਦੇਖੋ, ਜਦੋਂ ਆਪਾਂ ਬ੍ਰਿਜਿੰਗ ਕਰਾਂਗੇ, ਜਿਹੜੇ ਆਪਣੇ ਆਹ ਵਾਲੀਆਂ ਮਾਸਪੇਸ਼ੀਆਂ ਨੇ, ਇਹਨਾਂ ਨੂੰ ਆਪਾਂ ਅੰਦਰ ਨੂੰ ਘੁੱਟ ਲੈਣਾ, ਇੱਦਾਂ ਕੰਟਰੈਕਟ ਕਰਨਾ। ਦੇਖੋ, ਪਹਿਲਾਂ ਆਪਾਂ ਕੰਟਰੈਕਟ ਕੀਤਾ, ਤੁਹਾਨੂੰ ਪਤਾ ਲੱਗੂਗਾ ਜਦੋਂ ਕੰਟਰੈਕਟ ਕਰੋਗੇ ਆਪਣਾ ਸਾਰਾ ਜਿਹੜਾ ਪ੍ਰਾਈਵੇਟ ਪਾਰਟ ਹੈ ਇਹ ਵੀ ਇੱਕਦਮ ਹਿੱਲੇਗਾ ਔਰ ਪੋਟੀ ਵਾਲੀ ਜਗ੍ਹਾ ਵੀ ਇੱਕਦਮ ਹਿੱਲੇਗੀ। ਔਰ ਫਿਰ ਆਪਾਂ ਇਹ ਚੀਜ਼ ਉੱਪਰ ਚੱਕਣੀ ਆ। ਲਓ, ਇੱਥੇ ਹੋਲਡ ਕਰ ਰਹੇ ਹਾਂ ਆਪਾਂ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਰਹੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਜਦੋਂ ਆਪਾਂ ਉੱਪਰ ਚੱਕਿਆ ਔਰ ਜਦੋਂ ਥੱਲੇ ਰੱਖਿਆ, ਉਦੋਂ ਆਪਾਂ ਇਹ ਮਸਲ ਰਿਲੈਕਸ ਕਰਨੇ ਆ। ਜਦੋਂ ਫਿਰ ਆਪਾਂ ਉੱਪਰ ਚੱਕਣਾ, ਉਦੋਂ ਫਿਰ ਕੰਟਰੈਕਟ ਕਰ ਲੈਣੇ ਆ। ਜਿਵੇਂ ਹੁਣ ਇੱਥੇ ਕੰਟਰੈਕਟ ਕੀਤੇ ਹੋਏ ਸੀ, then relax, ਫਿਰ ਕੰਟਰੈਕਟ ਕਰੋ, ਫਿਰ ਚੱਕੋ। ਇਦਾਂ ਦਸ ਸੈੱਟ ਲਾਓ। ਤੀਜੀ ਕਸਰਤ। ਚੌਥੀ ਕਸਰਤ ਆ, ਸਾਈਡ ਲੈ ਕੇ ਪੈ ਜਾਂਗੇ ਔਰ ਇੱਕ ਹੱਥ ਆਪਣੇ ਸਿਰ ਦੇ ਥੱਲੇ, ਪੈਰ ਅੰਦਰ ਮੋੜ ਲੈਣਾ ਔਰ ਲੱਤ ਉੱਪਰ ਚੱਕਣੀ ਇਦਾਂ ਹਵਾ 'ਚ। ਦੇਖੋ ਇਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, then relax. ਮਸਾਂ ਹੀ ਦਸ ਸਕਿੰਟ ਦਾ ਆਰਾਮ ਕਰਕੇ ਫਿਰ ਉੱਪਰ ਨੀਚੇ ਕਰਨਾ ਔਰ ਇਸ ਨੂੰ ਤੁਸੀਂ ਪੰਜ ਵਾਰੀ ਇੱਕ ਸਾਈਡ, ਪੰਜ ਵਾਰੀ ਦੂਸਰੀ ਸਾਈਡ, ਦੋਨੋਂ ਸਾਈਡ ਕਰਨੀ ਤੁਸੀਂ। ਇਹ ਹੋ ਗਈ ਤੁਹਾਡੀ ਹਿੱਪ ਅਬਡਕਸ਼ਨ। ਜਦੋਂ ਆਪਾਂ ਐ ਕਰਾਂਗੇ, ਆਹ ਵਾਲੀਆਂ ਮਾਸਪੇਸ਼ੀਆਂ ਤੁਹਾਡੀਆਂ ਤਾਕਤਵਰ ਬਣਨਗੀਆਂ, ਕਿਉਂਕਿ ਇਹਨਾਂ ਮਾਸਪੇਸ਼ੀਆਂ ਦੇ ਨਾਲ ਹੀ ਆਪਣੇ ਜਿਹੜੇ ਪੈਲਵਿਕ ਫਲੋਰ ਮਸਲਸ ਨੇ ਉਹਨਾਂ ਦਾ ਲਿੰਕ ਹੈ। ਹੁਣ ਵੱਧਦੇ ਹਾਂ ਅਗਲੀ ਕਸਰਤ ਵੱਲ। ਇਹ ਤੁਸੀਂ ਦੋਨੋਂ ਸਾਈਡ ਕਰੋ। ਇਸ ਦੇ ਤੁਸੀਂ ਪੰਜ ਪੰਜ ਸੈਟ ਤੋਂ ਸ਼ੁਰੂ ਕਰ ਲਓ, ਮਤਲਬ ਪੰਦਰਾਂ ਵਾਰੀ ਪੰਜ, ਪੰਦਰਾਂ ਵਾਰੀ ਪੰਜ। ਅਗਰ ਨਹੀਂ ਹੋਣਗੇ ਤਿੰਨ ਤਿੰਨ ਤੋਂ ਵੀ ਸ਼ੁਰੂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਥੱਲੇ ਬੈਠ ਕੇ ਕਸਰਤ ਕਰਨੀ ਹੈ ਅਗਰ ਤੁਹਾਡੇ ਗੋਡਿਆਂ 'ਚ ਦਰਦ ਹੈ। ਕਈ ਵਾਰੀ ਵੀਡੀਓ ਨਾ ਹਰ ਇਨਸਾਨ ਕਰ ਸਕਦਾ, ਇਹ ਨਹੀਂ ਹੈ ਵੀ ਪੈਂਤੀ ਸਾਲ ਵਾਲਾ ਹੀ ਕਰ ਸਕਦਾ। ਹਰ ਇਨਸਾਨ, ਮਤਲਬ ਪੰਜਾਹ ਸਾਲ, ਸੱਠ ਸਾਲ, ਕੋਈ ਵੀ ਕਰੋ। ਅਗਰ ਤੁਹਾਡੇ ਗੋਡਿਆਂ 'ਚ ਦਰਦ ਹੈ ਤਾਂ ਆਹ ਵਾਲੀ ਕਸਰਤ ਤੁਹਾਨੂੰ ਥੋੜ੍ਹੀ ਔਖੀ ਲੱਗੇਗੀ, ਪਰ ਆਪਾਂ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ। ਇੱਦਾਂ ਬੈਠ ਜਾਣਾ ਪੰਜਿਆਂ ਤੇ ਔਰ ਪੈਰ ਆਪਣੇ ਗੋਡੇ ਖੋਲ੍ਹ ਦੇਣੇ ਔਰ ਇੱਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
Then relax. ਫਿਰ ਤੁਸੀਂ ਪੈਰਾਂ ਭਾਰ ਬੈਠ ਜਾਓ, ਇਦਾਂ ਥੋੜੀ ਦੇਰ ਆਰਾਮ ਕਰੋ, ਫਿਰ ਉੱਠੋ, ਫਿਰ ਪੰਜਿਆਂ ਤੇ ਆ ਕੇ ਫਿਰ ਵੀਹ ਵਾਰੀ ਕਰਨਾ। ਇਸ ਤੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਪੰਜਵੀਂ ਕਸਰਤ। ਇੱਕ ਤੁਹਾਨੂੰ ਬੋਨਸ ਐਕਸਰਸਾਈਜ਼ ਦੱਸਦੇ ਆ, ਜਿਹੜੀ ਪੱਟਾਂ ਦੇ ਵਿੱਚ ਤੁਹਾਡੀ ਜਾਨ ਪਾਏਗੀ, ਮਰਦਾਨਾ ਕਮਜ਼ੋਰੀ ਦੂਰ ਕਰੇਗੀ, ਉਹ ਹੈਗੀ ਆ ਸਕੁਐਟ। ਸਕੁਐਟ ਵੀ ਕਿਹੜੀ? ਫ੍ਰੀ ਸਕੁਐਟ ਕਰਨੀ ਆ, ਕਿਉਂਕਿ ਜਦੋਂ ਆਪਾਂ ਕਿਸੇ ਦੀ ਸਪੋਰਟ ਲੈ ਲਈ, ਫੋਰ ਐਗਜ਼ਾਮਪਲ ਆਪਾਂ ਕੰਧ ਦੀ ਸਪੋਰਟ ਲੈ ਲਈ, ਕੁਰਸੀ ਦੀ ਸਪੋਰਟ ਲੈ ਲਈ, ਉਦੋਂ ਜਾਨ ਘੱਟ ਪਏਗੀ, ਪਏਗੀ ਜ਼ਰੂਰ, ਘੱਟ ਪਏਗੀ। ਫ੍ਰੀ ਸਕੁਐਟ ਕਿਵੇਂ ਕਰਾਂਗੇ? ਸਿੱਧੇ ਖੜ ਜਾਂਗੇ, ਬਿਲਕੁਲ ਲੱਕ ਪਿੱਛੋਂ ਸਿੱਧਾ ਰੱਖਣਾ ਔਰ ਹੱਥ ਐਦਾਂ ਰਹਿਣਗੇ ਔਰ ਆਪਾਂ ਥੱਲੇ ਬੈਠਾਂਗੇ ਏਦਾਂ, ਪੂਰੇ ਥੱਲੇ ਏਦਾਂ ਬੈਠ ਕੇ ਉੱਠ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। Then relax. ਦਸ ਦਸ ਦੇ ਪੰਜ ਸੈੱਟ ਲਾਓ, ਹੌਲੀ ਹੌਲੀ ਵਧਾਵਾਂਗੇ। ਇਹ ਹੋ ਗਈਆਂ ਛੇ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਹੁਣ ਗੱਲ ਕਰਨ ਲੱਗੇ ਆ ਖੁਰਾਕ ਦੀ। ਤੁਸੀਂ ਖਾਣੇ ਆ, ਰਾਤ ਨੂੰ ਭਿਉਣੇ ਆ ਦੋ ਅਖਰੋਟ, ਪੰਜ ਬਦਾਮ, ਤਿੰਨ ਕਾਜੂ ਜਾਂ ਚਾਰ ਕਾਜੂ ਵੀ ਪਾ ਸਕਦੇ ਆ, ਦੋ ਅੰਜੀਰ। ਇਹ ਪਾਣੀ 'ਚ ਭਿਉਂ ਦਿਓ। ਸਵੇਰੇ ਤੁਸੀਂ ਇਸ ਨੂੰ ਬਿਲਕੁਲ ਗਰਮ-ਗਰਮ ਦੁੱਧ ਨਾਲ, ਰੋਜ਼ਾਨਾ ਗਰਮ-ਗਰਮ ਦੁੱਧ ਨਾਲ ਤੁਸੀਂ ਇਹ ਚੱਬ ਕੇ ਖਾਣੀਆਂ ਨੇ ਔਰ ਦੁੱਧ ਦਾ ਗਲਾਸ ਪੀਣਾ ਹੈ। ਅਗਰ ਤੁਸੀਂ ਇਹ ਖੁਰਾਕ ਖਾਓਗੇ, ਤੁਸੀਂ ਦਸ ਦਿਨਾਂ ਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਦੁੱਧ ਬਿਲਕੁਲ ਪੀਣਾ ਹੈ। ਦੁੱਧ ਦਾ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਪੀ ਸਕਦੇ ਹੋ, ਕਿਉਂਕਿ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਨੇ ਔਰ ਠੰਡਾ ਦੁੱਧ ਨਹੀਂ ਪੀਣਾ, ਕੋਸਾ ਦੁੱਧ ਪੀਣਾ। ਅਗਰ ਸਾਡੀ ਵੀਡੀਓ ਦੇਖ ਕੇ ਤੁਸੀਂ ਕਸਰਤਾਂ ਸ਼ੁਰੂ ਕੀਤੀਆਂ ਜਾਂ ਖੁਰਾਕ ਖਾਣੀ ਸ਼ੁਰੂ ਕੀਤੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਆਪਣੇ ਪਿੰਡ ਦਾ ਨਾਮ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਸਾਨੂੰ ਬਹੁਤ ਵਧੀਆ ਲੱਗਦਾ ਤੁਸੀਂ ਜਿਹੜੇ ਪਿੰਡ ਤੋਂ ਵੀ ਸਾਨੂੰ ਦੇਖਦੇ ਹੋ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਜਲਦ ਤੰਦਰੁਸਤ ਹੋਵੋ ਔਰ ਚੜ੍ਹਦੀ ਕਲਾ 'ਚ ਰਹੋ। ਸਤਿ ਸ਼੍ਰੀ ਅਕਾਲ ਜੀ।